ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਸੀਪੀਆਈ(ਐਮ) ਪਾਰਟੀ ਨੇ ਕਿਉਂ ਦਿੱਤਾ ਡੀਸੀ ਨੂੰ ਮੰਗ ਪੱਤਰ, ਆਓ ਦੇਖੀਏ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਕਿਸਾਨਾਂ ਦੀ ਜ਼ਮੀਨ ਖੋਹਣ ਵਾਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਪੀਆਈਐਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਪੀਆਈਐਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੀਪੀਆਈਐਮ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਪਾਂ ਲਗਾਤਾਰ ਇਸ ਗੱਲ ਲਈ ਲੜਨ ਦਾ ਨਿਰਣਾ ਲਿਆ ਪਾਰਟੀ 21, 22, 23, 3 ਦਿਨ ਤੋਂ ਲਗਾਤਾਰ ਆਪਾਂ ਧਰਨੇ ਦੇ ਕੇ ਡਿਪਟੀ ਕਮਿਸ਼ਨਰ ਰਾਹੀਂ ਇੱਕ ਮੰਗ ਪੱਤਰ ਦੇਣ ਦਾ ਨਿਰਣਾ ਲਿਆ। ਇਸ ਸੰਬੰਧ 'ਚ ਪਿਛਲੇ ਸਮੇਂ 18 ਤਰੀਕ ਨੂੰ ਇੱਕ ਕਿਸਾਨ ਜਥੇਬੰਦੀਆਂ ਤੇ ਆਲ ਪਾਰਟੀ ਮੀਟਿੰਗ ਵੀ ਹੋਈ। ਉਹਦੇ ਵਿੱਚ ਵੀ ਆਪਾਂ ਆਪਣੀ ਪਾਰਟੀ ਦਾ ਪੱਖ ਰੱਖਿਆ, ਜਿਹੜਾ ਤੁਸੀਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਮੇਰੇ ਵਾਲਾ ਸਾਰਾ ਭਾਸ਼ਣ ਸੁਣਿਆ ਵੀ ਹੋਣਾ। ਸੋ ਹੁਣ ਜਿਹੜੀ ਸਰਕਾਰ ਹੁਣ ਸਟੈਪ ਬਾਈ ਸਟੈਪ ਅੱਗੇ ਵਧ ਰਹੀ ਆ, ਜਿਹੜੀ ਸਰਕਾਰ ਜ਼ਮੀਨ ਨੂੰ ਮੁਫਤ 'ਚ ਲੈਣਾ ਚਾਹੁੰਦੀ ਸੀ, ਕੱਲ੍ਹ ਦੀ ਕੈਬਨਿਟ ਮੀਟਿੰਗ ਲਾਉਣੀ ਪਈ। ਆਪਣੇ ਧਰਨੇ ਸ਼ੁਰੂ ਹੋ ਗਏ, ਦੂਜੀਆਂ ਪੋਲੀਟੀਕਲ ਪਾਰਟੀਆਂ ਵੀ ਲੜ ਰਹੀਆਂ ਨੇ। ਕੱਲ੍ਹ ਕੈਬਨਿਟ ਮੀਟਿੰਗ ਵਿੱਚ ਉਸ ਦੇ ਵਿੱਚ ਸੋਧ ਕੀਤੀ ਹੈ। ਸੋਧ ਇਹ ਕੀਤੀ ਹੈ ਵੀ ਇੱਕ ਤਾਂ ਉਹ ਅਕਵਾਇਰ ਨਹੀਂ, ਰਜਿਸਟਰੀ ਤੇ ਕੋਈ ਪਾਬੰਦੀ ਨਹੀਂ। ਇਹਦਾ ਮਤਲਬ ਕਿਸਾਨਾਂ ਦਾ, ਪਾਰਟੀਆਂ ਦਾ ਰਾਜਨੀਤਿਕ ਦਬਾਅ ਦੇ ਕਾਰਨ ਸਰਕਾਰ ਨੂੰ ਉਹਦੇ 'ਚ ਸੋਧ ਕਰਨੀ ਪਈ। ਉਹ ਇੱਕ ਪਹਿਲੇ ਸਟੈਪ ਦੀ ਸਮਝ ਲਓ ਸਾਡੀ ਜਿੱਤ ਆ ਉਹ ਵੀ। ਦੂਸਰਾ, ਜਿਹੜਾ 30,000 ਰੁਪਈਆ ਦੇਣਾ ਚਾਹੁੰਦੇ ਸੀ ਪਹਿਲਾਂ, ਜਦੋਂ ਅਨਾਉਂਸ ਕੀਤਾ ਵੀ ਹਰ ਕਿਸਾਨ ਨੂੰ ਏਕੜ ਦਾ 30,000 ਰੁਪਈਆ ਦਿੱਤਾ ਜਾਊਗਾ ਸਾਲਾਨਾ, 5 ਸਾਲਾਂ ਬਾਅਦ ਉਹ ਬੰਦ ਕਰ ਦਿੱਤਾ ਜਾਊਗਾ। ਇਹਦਾ ਮਤਲਬ ਜ਼ਮੀਨ ਸਰਕਾਰ ਲੈ ਜਾਏਗੀ। ਉਹ ਲੈਂਡ ਪੂਲਿੰਗ ਜਿਹੜੀ ਨੀਤੀ ਆ, ਉਹ ਮੁਕੰਮਲ ਤੌਰ ਤੇ ਕਿਸਾਨ ਵਿਰੋਧੀ ਆ, ਲੋਕ ਵਿਰੋਧੀ ਆ। 2013 ਦੀ ਲੈਂਡ ਅਕਵਾਇਰ ਕਰਨ ਦੀ ਜਿਹੜੀ ਪਾਲਿਸੀ ਆ, ਜਿਹੜੀ ਦੇਸ਼ ਦੀ ਪਾਰਲੀਮੈਂਟ ਨੇ ਪਾਸ ਕੀਤੀ, ਉਸ ਦੇ ਅੰਤਰਗਤ ਇਹ ਆ ਵੀ ਜਿੰਨੀ ਕੀਮਤ ਮਾਰਕੀਟ ਵੈਲਿਊ ਹੈ, ਉਹਦਾ 4 ਗੁਣਾ ਦੇਣਾ ਪੈਣਾ ਔਰ ਉਹ ਨਗਦ ਭੁਗਤਾਨ ਕਰਨਾ ਪੈਣਾ ਤੁਹਾਨੂੰ। ਸਰਕਾਰ ਨਗਦ ਭੁਗਤਾਨ ਤੋਂ ਕਿਉਂ ਡਰਦੀ ਹੈ? ਜਿਹੜੀ ਇਹ ਇੰਨੇ 43,000 ਏਕੜ ਤੋਂ ਵੱਧ ਜ਼ਮੀਨ ਅਕਵਾਇਰ ਕਰਨੀ, ਉਹ ਇੱਕ ਦਿਨ 'ਚ ਕਲੋਨੀ ਡਿਵੈਲਪ ਹੋ ਜਾਣੀ ਹੈ।
ਉਹ ਤਾਂ 50 ਸਾਲ ਲਈ ਡਿਵੈਲਪ ਹੋ ਸਕਦੀ ਹੈ। ਜ਼ਮੀਨ ਨੂੰ ਤੁਸੀਂ ਕਾਠ ਮਾਰ ਕੇ ਰੱਖਣਾ। ਉਹਦੇ ਪਿੱਛੇ ਇੱਕ ਹੋਰ ਗੱਲ ਜੁੜੀ ਆ ਜਿਹੜੀ ਥੱਲੇ ਤੱਕ ਚਰਚਾ ਕਰਨੀ ਚਾਹੀਦੀ ਹੈ। ਇਹ ਝਾੜੂ ਵਾਲਿਆਂ ਦੀ ਪਾਰਟੀ ਇਕੱਲੇ ਲੁਧਿਆਣੇ ਦੇ ਰੀਅਲ ਅਸਟੇਟ ਵਾਲਿਆਂ ਤੋਂ 1000 ਕਰੋੜ ਰੁਪਈਆ ਵਸੂਲ ਕਰਨਾ ਚਾਹੁੰਦੇ ਸੀ ਬਾਹਰੇ ਬਾਹਰ, ਤੇ ਜਿਹਦਾ ਹਿਸਾਬ ਕਿਤਾਬ ਕੋਈ ਨਹੀਂ ਹੈ, ਖਜ਼ਾਨੇ 'ਚ ਨਹੀਂ ਜਾਣਾ ਪਿਆ, ਉਹ ਪਾਰਟੀ ਦੇ ਫੰਡ ਵਾਸਤੇ ਲੈਣਾ ਚਾਹੁੰਦੇ ਸੀ। ਤੇ ਲੁਧਿਆਣੇ ਵਾਲੇ ਅੜ ਕੇ ਕਹਿੰਦੇ ਅਸੀਂ 500 ਕਰੋੜ ਰੁਪਈਆ ਦਿੰਦੇ ਆ, ਤੋਂ ਵੱਧ ਨਹੀਂ ਦਿੰਦੇ। ਗੱਲ ਟੁੱਟ ਗਈ। ਗੱਲ ਟੁੱਟੀ ਤਾਂ ਹੁਣ ਉਹਦੇ ਨਾਲ ਫਿਰ ਉਹਨਾਂ ਨੇ ਕਿਹਾ ਵੀ ਅਸੀਂ ਐਂ ਬਾਗਲਾ ਬਗਲਦੇ ਹਾਂ। ਰੀਅਲ ਅਸਟੇਟ ਵਾਲਿਆਂ ਕੋਲੇ ਜਿੰਨੇ ਪੰਜਾਬ ਦੇ ਜੀਟੀ ਰੋਡ ਨੇ, ਉੱਥੇ ਸਾਰੀ ਜ਼ਮੀਨ ਲਗਭਗ ਰੀਅਲ ਅਸਟੇਟ ਵਾਲੇ ਮਹਿੰਗੇ ਭਾਅ 'ਤੇ ਖਰੀਦ ਚੁੱਕੇ ਨੇ। ਇੱਕ ਟੈਕਟਸ ਉਹ ਸੀ ਵੀ ਉਹਨਾਂ ਤੋਂ ਪੈਸੇ ਲਓ, ਉਹਨਾਂ ਦੀ ਕੰਡੀ ਮਰੋੜ ਕੇ, ਤੇ ਦੂਜਾ ਕਿਸਾਨਾਂ ਦਾ ਨੁਕਸਾਨ ਕਰੋ। ਸੋ ਕੱਲ੍ਹ ਦੀ ਜਿਹੜੀ ਮੀਟਿੰਗ ਦੇ ਵਿੱਚ, ਜਿਸ ਦਿਨ 18 ਤਰੀਕ ਨੂੰ ਮੀਟਿੰਗ ਹੋਈ, ਸਾਰੀਆਂ ਪੋਲੀਟੀਕਲ ਪਾਰਟੀਆਂ ਝਾੜੂ ਵਾਲਿਆਂ ਤੋਂ ਬਿਨਾਂ ਬਾਕੀ ਸਾਰੀਆਂ ਪਾਰਟੀਆਂ ਹਾਜ਼ਰ ਸੀ, ਈਵਨ ਬੀਜੇਪੀ ਵਾਲੇ ਵੀ ਸੀ, ਕਾਂਗਰਸੀ ਵੀ ਪਹੁੰਚ ਗਏ ਸੀ। ਉਸੇ ਦਿਨ ਸ਼ਾਮ ਨੂੰ 3 ਵਜੇ ਤੋਂ ਬਾਅਦ ਹਰਪਾਲ ਚੀਮੇ ਨੂੰ, ਖਜ਼ਾਨਾ ਮੰਤਰੀ ਨੂੰ ਪ੍ਰੈਸ ਕਾਨਫਰੰਸ ਵਿੱਚ ਕਹਿਣਾ ਪਿਆ ਵੀ ਅਸੀਂ ਉਹ 30,000 ਨਹੀਂ ਪ੍ਰਤੀ ਸਾਲ ਠੇਕਾ ਜਿਹੜਾ ਜ਼ਮੀਨ ਦਾ, ਉਹ 50,000 ਰੁਪਈਆ ਦੇਵਾਂਗੇ। ਮਤਲਬ ਜੇ ਤਾਂ ਇੱਕ ਸੱਟ ਵੱਜੇ ਸੀ, ਉਸ ਤੋਂ ਬਾਅਦ ਫਿਰ ਆਪਾਂ ਐਲਾਨ ਕਰਿਆ ਹੋਇਆ ਸੀ। ਕੱਲ੍ਹ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਵੀ ਹੁਣ ਕਿਸਾਨ ਨੂੰ ਠੇਕੇ ਦੇ ਰੂਪ ਵਿੱਚ 1 ਲੱਖ ਰੁਪਈਆ ਦਿੱਤਾ ਜਾਊਗਾ ਤੇ 10% ਹਰ ਸਾਲ ਵਾਧਾ ਕੀਤਾ ਜਾਊਗਾ। ਹੁਣ ਮਤਲਬ ਲਾਲਚ ਦੇ ਕੇ ਖੋਹਣਾ ਚਾਹੁੰਦੇ ਆ ਜ਼ਮੀਨ, ਪਰ ਇਸ ਜ਼ਮੀਨ ਨੂੰ ਕਿਸੇ ਵੀ ਕੀਮਤ ਤੇ ਕਿਸਾਨਾਂ ਨੂੰ ਦੇਣ ਵਾਸਤੇ ਸਹਿਮਤ ਨਹੀਂ ਹੋਣਾ ਚਾਹੀਦਾ। ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ ਸੀ ਭ੍ਰਿਸ਼ਟਾਚਾਰ ਦਾ ਅਮਰੀਕਾ ਵਿੱਚ, ਉਹਨੂੰ ਵੀ ਉਹ ਖਾਰਜ ਕਰਾ ਕੇ ਲਿਆਇਆ ਤੇ ਮੋਦੀ ਸਾਹਿਬ ਨੇ ਜਿਹੜੇ ਸਾਡੇ ਦੋ ਨੰਬਰ 'ਚ ਏਜੰਟਾਂ ਦੇ ਭੇਜੇ ਲੋਕ ਚਲੇ ਗਏ, ਉਹਨਾਂ ਲਈ ਆਪਣਾ ਜਹਾਜ਼ ਨਹੀਂ ਭੇਜਿਆ। ਨੂੜ ਕੇ ਆਏ ਕਿ ਨਹੀਂ ਆਏ? ਦੋ ਵਾਰੀ ਅੰਮ੍ਰਿਤਸਰ ਆਇਆ, ਇੱਕ ਵਾਰੀ ਦਿੱਲੀ ਆਇਆ, ਇੱਕ ਸ਼ਬਦ ਬੋਲਿਆ। ਉਹਦੇ ਮੁਕਾਬਲੇ ਤੇ ਦੁਨੀਆ ਦੇ ਅੰਦਰ ਦੋ ਮੁਲਕਾਂ 'ਚ, ਮੈਕਸੀਕੋ ਤੇ ਕੋਲੰਬੀਆ, ਬਿਲਕੁਲ ਅਮਰੀਕਾ ਦੇ ਨੇੜੇ ਆ, ਮੁਲਕ ਵੀ ਸਾਡੇ ਨਾਲੋਂ ਬਹੁਤ ਥੋੜ੍ਹੇ ਆ, 2-2 ਕਰੋੜ ਦੀ ਆਬਾਦੀ ਨਹੀਂ ਹੋਣੀ ਉਹਨਾਂ ਦੀ। ਤੇ ਉਹਨਾਂ ਮੁਲਕਾਂ ਦੇ ਪ੍ਰਧਾਨ ਮੰਤਰੀਆਂ, ਰਾਸ਼ਟਰਪਤੀਆਂ ਨੇ ਕੀ ਕਿਹਾ ਟਰੰਪ ਨੂੰ ਵੀ ਤੂੰ ਇਸ ਤਰ੍ਹਾਂ ਨਹੀਂ ਕਰ ਸਕਦਾ, ਜੇ ਦੋ ਨੰਬਰ 'ਚ ਸਾਡੇ ਨਾਗਰਿਕ ਆਏ ਆ, ਅਸੀਂ ਆਪਣੇ ਸਿਵਲੀਅਨ ਜਹਾਜ਼ਾਂ 'ਚ ਲੈ ਕੇ ਜਾਵਾਂਗੇ। ਤੇ ਮੋਦੀ ਸਾਹਿਬ ਇੱਕ ਪਾਸੇ ਕਹਿੰਦਾ ਮੈਂ ਵਿਸ਼ਵ ਗੁਰੂ ਬਣਨ ਜਾ ਰਿਹਾ ਜੀ ਭਾਰਤ, ਆਹ ਵਿਸ਼ਵ ਗੁਰੂ ਦੀ ਨਿਸ਼ਾਨੀ ਹੈ, ਤੇ ਨੂੜ ਨੂੜ ਕੇ ਸਾਡੇ ਨਾਗਰਿਕ ਆ ਰਹੇ ਨੇ ਤੇ ਟਰੰਪ ਨਾਲ ਇਹ ਲੰਚ ਤੇ ਡਿਨਰ ਕਰ ਰਿਹਾ।
ਆ ਥੋੜਾ ਜਿਹਾ ਇੱਧਰ ਹੋ ਜਾਓ ਯਾਰ, ਉਹਦੀ ਵੀ ਫੋਟੋ ਲੈ ਕੇ ਫੋਟੋ। ਸੀਪੀਆਈਐਮ ਦੀ ਪੰਜਾਬ ਰਾਜ ਕਮੇਟੀ ਨੇ ਫੈਸਲਾ ਕਰਕੇ 21 ਜੁਲਾਈ ਤੋਂ ਲੈ ਕੇ 23 ਜੁਲਾਈ ਤੱਕ ਸਾਰੇ ਪੰਜਾਬ ਵਿੱਚ ਡਿਪਟੀ ਕਮਿਸ਼ਨਰਾਂ ਰਾਹੀਂ ਮੰਗ ਪੱਤਰ ਦੇਣ ਦਾ ਨਿਰਣਾ ਲਿਆ ਸੀ। ਉਹ 'ਚ ਦੋ ਹੀ ਮੇਨ ਮੁੱਦੇ ਸਨ। ਇੱਕ ਤਾਂ ਜਿਹੜੀ ਲੈਂਡ ਪੂਲਿੰਗ ਨੀਤੀ ਆ ਪੰਜਾਬ ਸਰਕਾਰ ਦੀ, ਉਹਨੂੰ ਰੱਦ ਕੀਤਾ ਜਾਵੇ ਔਰ ਜਿਹੜੇ ਸਮਾਰਟ ਮੀਟਰ ਲਾਏ ਜਾ ਰਹੇ ਨੇ, ਉਹ ਸਮਾਰਟ ਮੀਟਰਾਂ ਦੀ ਜਿਹੜੀ ਪਾਲਿਸੀ ਆ, ਉਸ ਨੂੰ ਵੀ ਰੱਦ ਕੀਤਾ ਜਾਵੇ। ਅਸੀਂ ਸਮਾਰਟ ਮੀਟਰ ਆ ਜਿਹੜੇ ਕਿਸੇ ਵੀ ਕੀਮਤ ਦੇ ਉੱਤੇ ਅੰਤਮ ਤੌਰ ਤੇ, ਅਸਲ 'ਚ ਸਮਾਰਟ ਮੀਟਰ ਲਾਉਣ ਦੀ ਸਾਜ਼ਿਸ਼ ਕੀ ਆ ਮੋਦੀ ਸਰਕਾਰ ਦੀ ਜਾਂ ਪੰਜਾਬ ਸਰਕਾਰ ਉਹਦੇ ਹਿੱਸੇਦਾਰ ਬਣੀ ਹੈ? ਅਸਲ 'ਚ ਗੌਤਮ ਅਡਾਨੀ ਨੂੰ ਟੋਟਲ ਦੇਸ਼ ਦੀ ਬਿਜਲੀ ਦਾ ਸਿਸਟਮ ਸੌਂਪਣਾ ਚਾਹੁੰਦੇ ਆ ਪ੍ਰਾਈਵੇਟ। ਇਹ ਮੀਟਰ ਆ ਜਿਹੜੇ ਚਿੱਪ ਵਾਲੇ, ਮੁੜ ਕੇ ਉਹ ਪ੍ਰੀਪੇਡ ਹੋ ਜਾਣਗੇ, ਜਿੱਦਾਂ ਆਹ ਆਪਣੇ ਮੋਬਾਈਲ ਨੇ, ਪੈਸੇ ਪਵਾਓਗੇ ਤਾਂ ਚੱਲੇਗਾ, ਨਹੀਂ ਪੈਸਾ ਪਵਾਓਗੇ ਤਾਂ ਤੁਹਾਡੀ ਬਿਜਲੀ ਭਾਵੇਂ ਅੱਧੀ ਰਾਤੋਂ ਚਲੀ ਜਾਵੇ। ਸੋ ਇਸ ਲਈ ਅਸੀਂ ਇਹਨਾਂ ਮੀਟਰਾਂ ਦਾ ਤੇ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ ਪੰਜਾਬ ਸਰਕਾਰ ਲੈ ਕੇ ਆਈ, ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਔਰ ਪੰਜਾਬ ਸਰਕਾਰ ਨੂੰ ਤੀਜੀ ਵਾਰੀ ਸਟੇਟਮੈਂਟ ਕਰਨੀ ਪਈ ਆ, ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ। 18 ਤਰੀਕ ਨੂੰ ਜਿਸ ਦਿਨ ਆਲ ਪਾਰਟੀ ਮੀਟਿੰਗ ਸੀ ਐਸਕੇਐਮ ਦੇ ਨਾਲ, ਜਿਹੜੀ ਚੰਡੀਗੜ੍ਹ ਹੋਈ ਕਿਸਾਨ ਭਵਨ 'ਚ, ਉਸੇ ਦਿਨ 5 ਵਜੇ ਤੋਂ ਪਹਿਲਾਂ ਪਹਿਲਾਂ ਚੀਮਾ ਸਾਹਿਬ ਨੂੰ ਇਹ ਕਹਿਣਾ ਪਿਆ ਵੀ ਉਹ 30,000 ਨਹੀਂ ਕਿਸਾਨਾਂ ਨੂੰ ਮੁਆਵਜ਼ਾ ਹਰ ਸਾਲ ਜਿਹੜਾ ਠੇਕੇ ਦੇ ਰੂਪ ਵਿੱਚ ਪ੍ਰਤੀ ਏਕੜ 50,000 ਦਿਆਂਗੇ। ਕੱਲ੍ਹ ਜਿਹੜੀ ਮੀਟਿੰਗ ਹੋਈ ਆ, ਪਤਾ ਲੱਗਿਆ ਵੀ ਹੁਣ ਜਦੋਂ ਲਗਾਤਾਰ ਅਸੀਂ ਵਿਰੋਧ ਕਰ ਰਹੇ ਹਾਂ ਵੀ ਇਹ ਨੀਤੀ ਨੂੰ ਰੱਦ ਕਰਾ ਕੇ ਦਮ ਲਵਾਂਗੇ, ਤਾਂ ਫਿਰ ਕੱਲ੍ਹ ਮੀਟਿੰਗ ਦੇ ਵਿੱਚ ਤਰਮੀਮ ਕੀਤੀ ਉਸ ਪਾਲਿਸੀ 'ਚ। ਇੱਕ ਤਾਂ ਇਹ ਗੱਲ ਉਸ ਤਰਮੀਮ ਦੇ ਵਿੱਚ ਕਿਹਾ ਵੀ ਉਹ ਜ਼ਮੀਨ ਅਕਵਾਇਰ ਨਹੀਂ ਹੋਏਗੀ, ਰਜਿਸਟਰੀਆਂ ਤੇ ਕੋਈ ਪਾਬੰਦੀ ਨਹੀਂ, ਤੁਸੀਂ ਓਪਨ ਮਾਰਕੀਟ 'ਚ ਵੇਚ ਸਕੋ। ਇਹ ਵੀ ਲੜਾਈ ਦੇ ਨਤੀਜੇ ਵਜੋਂ ਸਰਕਾਰ ਨੂੰ ਪਿੱਛੇ ਹਟਣਾ ਪਿਆ। ਔਰ ਨਾਲ ਇਹ ਆ ਵੀ 1 ਏਕੜ ਦੇ ਉੱਤੇ ਹੁਣ 1 ਲੱਖ ਰੁਪਈਆ ਉਹ ਠੇਕੇ ਦੇ ਰੂਪ ਵਿੱਚ ਦੇਣਗੇ, ਹਰ ਸਾਲ ਉਹ 'ਚ 10% ਦਾ ਵਾਧਾ ਹੋਏਗਾ। ਸਰਕਾਰ ਨੇ ਤਰਮੀਮ ਕੀਤੀ ਆ। ਲਾਲਚ ਰਾਹੀਂ ਕਿਸਾਨਾਂ ਦੀ ਜ਼ਮੀਨ ਆ ਜਿਹੜੀ ਹਥਿਆਉਣਾ ਚਾਹੁੰਦੀ ਆ, ਜਿਹੜੀ ਅਸੀਂ ਕਿਸੇ ਕੀਮਤ ਤੇ ਵੀ ਉਹ ਨਹੀਂ ਹਥਿਆਉਣ ਦੇਵਾਂਗੇ। ਔਰ ਕਿਸਾਨਾਂ ਨੂੰ, ਲੋਕਾਂ ਨੂੰ ਇਸ ਗੱਲ ਲਈ ਤਿਆਰ ਕਰਾਂਗੇ। ਕਿਸਾਨਾਂ, ਮਜ਼ਦੂਰਾਂ ਦਾ, ਮਿਹਨਤਕਸ਼ ਲੋਕਾਂ ਦਾ ਇਹਦੇ 'ਚ ਬਹੁਤ ਵੱਡਾ ਨੁਕਸਾਨ ਹੈ। ਤੇ ਪਹਿਲਾਂ ਹੀ ਭਾਰਤਮਾਲਾ ਪ੍ਰੋਜੈਕਟਾਂ ਰਾਹੀਂ ਲੱਖਾਂ ਏਕੜ ਜ਼ਮੀਨ ਆ ਜਿਹੜੀ ਉਹ ਕਵਰ ਕਰ ਚੁੱਕੇ ਨੇ। ਤੇ ਦੂਜਾ ਜਿਹੜਾ ਸਵਾਲ, ਇਹ 43,000 ਏਕੜ ਤੱਕ ਸੀਮਿਤ ਨਹੀਂ ਹੈ, ਉਹ 'ਚ 20,000 ਏਕੜ ਹੋਰ ਇੰਡਸਟਰੀਅਲ ਵੱਡੇ ਪ੍ਰੋਜੈਕਟਾਂ ਲਈ ਦਿੱਤੀ ਜਾ ਰਹੀ ਆ। ਟੋਟਲ ਜ਼ਮੀਨ ਜਿਹੜੀ ਅਕਵਾਇਰ ਕਰਨ ਦੀ ਜਿਹੜੀ ਨੀਤੀ ਆ ਸਰਕਾਰ ਦੀ, ਉਹ 1 ਲੱਖ ਏਕੜ ਤੇ ਬਣਦੀ ਹੈ। ਤੇ ਫਿਰ ਪੰਜਾਬ ਕੋਲੇ ਖੇਤੀ ਵਾਲੀ ਜ਼ਮੀਨ ਬਚੇਗੀ ਕਿੱਥੇ? ਤੇ ਜਿਹੜੀ ਬਿਹਤਰੀਨ ਖੇਤੀ ਵਾਲੀ ਜ਼ਮੀਨ ਆ, ਜਿਹੜੀ ਚਾਰ ਚਾਰ ਫਸਲਾਂ ਦਿੰਦੀ ਆ, ਉੱਥੇ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਲੈ ਕੇ ਆ ਰਹੇ ਹੋ, ਪੰਜਾਬ ਨੂੰ ਖੇਤੀ ਵਾਲਾ ਨਹੀਂ, ਕੰਕਰੀਟ ਵਾਲਾ ਸੂਬਾ ਬਣਾਉਣਾ ਚਾਹੁੰਦੇ ਹੋ, ਜਿਹਨੂੰ ਪੰਜਾਬ ਦੇ ਲੋਕ ਕਦਾਚਿਤ ਵੀ ਇਜਾਜ਼ਤ ਨਹੀਂ ਦੇਣਗੇ। ਸੀਪੀਆਈਐਮ ਇਸ ਗੱਲ ਦੇ ਉੱਤੇ ਡਟ ਕੇ ਫਾਈਟ ਕਰੇਗੀ।